ਤੁਹਾਡਾ ਧੰਨਵਾਦ ਆ। ਬਾਹਰੋਂ ਜਿਹੜੇ ਮੇਰੇ ਵੀਰ ਬੈਠੇ NRI, ਉਹਨਾਂ ਦੀ ਖਾਸ ਡਿਮਾਂਡ ਸੀ ਵੀ ਘੁੰਮਣ ਸਾਹਿਬ ਨੂੰ ਇੱਥੇ ਕਮੈਂਟਰੀ ਵਾਸਤੇ ਲਿਆਂਦਾ ਜਾਵੇ। ਉਹਨਾਂ ਦੀ ਅਸੀਂ ਸਿਫਾਰਸ਼ ਤੇ ਤੁਹਾਨੂੰ ਬੁਲਾਇਆ। ਤੁਹਾਡਾ ਇੱਥੇ ਪਹੁੰਚਣ ਤੇ ਧੰਨਵਾਦ ਜੀ।
ਬਹੁਤ ਵਧੀਆ ਕੁਸ਼ਤੀ। ਲੈ ਵੇ ਗੱਗੂ, ਆ ਅਖਾੜੇ 'ਚ, ਇਸ ਵੱਲ ਦਾ ਨਾਮ ਨਹੀਂ ਅਨਾਉਂਸ ਕੀਤਾ ਜਾਊਗਾ।
ਤੇ ਆ ਜਿਹੜੀ ਬੈਂਚ ਆ, ਉਹ ਅਸੀਂ ਇੱਧਰ ਲੈ ਆਂਦੇ ਹੁਣ।
ਇਬਰਾਹੀਮ ਅਖਾੜਾ ਬਾਬਾ ਫਲਾਈ ਮੋਹਾਲੀ ਅਖਾੜੇ ਦਾ ਬਹੁਤ ਵੱਡਾ ਨਾਮ ਹੈ। ਮੱਲ ਨੂੰ ਬੇਨਤੀ ਹੈ ਜੀ, ਆ ਜਾਓ ਅਖਾੜੇ ਸਾਹਮਣੇ। ਇੱਕ ਪਾਸੇ ਕੌਣ? ਗੱਗੂ ਨਵਾਂ ਟੱਪਰੀਆਂ ਵਾਲਾ ਕਮਾਲ ਕਰਦਾ ਹੋਇਆ ਆ ਵੀ ਗੋਲ ਇੱਕ ਪਾਸੇ।
सरपंच जी को और जितने भी मेरे गांव वासी हैं, सभी को नमस्कार करना चाहूँगी। मैं डिस्ट्रिक्ट कुरुक्षेत्रा से हूँ और मैं लड़कियाँ लेके आई और मैं इनका धन्यवाद करती हूँ कि इन्होंने मुझे यहाँ बुलाया, लड़कियों को मौका दिया, क्योंकि लड़कियाँ आज लड़कों से कम नहीं है। कहते हैं ना, बेटी बचाओ बेटी पढ़ाओ, लेकिन ये कहना नहीं होता, करके दिखाना होता है। और ये मेरी बेटी है बंटी, ये हिमाचल से बिलोंग करती है, इसने बहुत अच्छी कुश्ती दिखाई। मैं ये कहना चाहती हूँ कि ये गाँव वासियों ने मिलकर जो ये दंगल कराया है, ये नशे पत्ते से बच्चों को दूर कर रहे हैं, तो मैं चाहूँगी कि सभी सपोर्ट करें, ये रेसलिंग को और बढ़ावा दें और लड़कियों को लड़कों से कम ना समझें।
ਹਾਂਜੀ, ਭੋਲਾ ਬਰਨ ਬੋਲਿਆ, ਆ ਜਾ ਸੋਹਣਿਆ ਭੋਲਾ ਬਾਰਨ।
ਗੁਰਦੇਵ ਪਹਿਲਵਾਨ ਮਲਕਪੁਰੀ ਦਾ ਚੱਲਿਆ ਹੋਇਆ 00 ਦੀਆਂ ਗੱਲਾਂ ਹੋਣਗੀਆਂ। 0056 ਨੰਬਰ ਗੱਡੀ ਜਿਸ ਮੇਰੇ ਵੀਰ ਦੀ ਹੋਵੇ, ਉਹ ਗਲਤ ਖੜੀ ਆ, ਪਲੀਜ਼ ਉਹ ਆਪਣੀ ਗੱਡੀ ਨੂੰ ਸਹੀ ਜਗ੍ਹਾ ਤੇ ਪਾਰਕ ਕਰ ਲਵੇ। 0056 ਨੰਬਰ ਗੱਡੀ
ਦੇ ਨਾਲ ਪਹਿਲਵਾਨ ਅਮਨਜੀਤ, ਬਹੁਤ ਵੱਡੀ ਕੁਸ਼ਤੀ ਚੱਲਦੀ ਹੋਈ। ਇਹ ਘੁਲਦਿਆਂ ਘੁਲਦਿਆਂ ਘੁਲਣ ਦਾ ਵਲ ਆਉਂਦਾ, ਘਰੋਂ ਬਣ ਕੇ ਨਹੀਂ ਕੋਈ ਭਲਵਾਨ ਆਉਂਦਾ। ਇਹ ਘੁਲਦਿਆਂ ਘੁਲਦਿਆਂ ਅਖਾੜਿਆਂ ਵਿੱਚ ਘੁਲਣ ਦਾ ਵੱਧ।
ਵੀਰਾਂ ਦਾ ਧੰਨਵਾਦ। ਅਗਲੀ ਗੱਲ ਮਿੱਠਾ ਵੀ ਕਰੋ। ਹਾਂ, ਯਾਕਰ ਵਾਲੀ ਕੁਸ਼ਤੀ ਸ਼ੁਰੂ ਕਰਾ ਦਈਏ ਜੀ। ਅੰਕਲ ਜੀ ਖੁਸ਼ੀ ਯਾਕਰ ਬਾਲੂ ਰਾਜਾ ਤੇ ਪਾਲਾ ਨਾਮ ਪਰ।
ਆਪਣੇ ਛਿੰਝ ਮੇਲਾ ਬਿਸ਼ਨਪੁਰ ਜੱਟਾਂ ਵਿੱਚ ਹੋ ਰਿਹਾ। ਇਹ ਬਹੁਤ ਹੀ ਵਧੀਆ ਉਪਰਾਲਾ ਆ, ਜਿਹੜੇ ਨੌਜਵਾਨ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਇਹ ਜਿਹੜੇ ਇਹੋ ਜਿਹੇ ਖੇਡ ਮੇਲੇ ਹੋਣੇ ਚਾਹੀਦੇ ਆ। ਇਸ ਕਰਕੇ ਇਹ ਸਾਰੇ ਜਿੰਨੇ ਵੀ ਕਮੇਟੀ ਦੇ ਨੌਜਵਾਨ ਆ, ਸਾਰੇ ਵਧਾਈ ਦੇ ਪਾਤਰ ਆ। ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇਹੋ ਜਿਹੇ ਮੇਲੇ ਲਗਾਤਾਰ ਹੋਣੇ ਚਾਹੀਦੇ ਆ।
ਸਾਡਾ ਆਪਣਾ ਗੱਲਾਂ ਕਿੰਨਾ ਦੇਰੀ ਨਹੀਂ ਕਰਨੀ, ਅੱਜ ਗੱਲਾਂ ਵੱਡੀਆਂ ਕਰਨੀਆਂ। ਹੈਰੀ ਬਿਸ਼ਨਪੁਰ, ਕਿਆ ਬਾਤਾਂ ਜਾਂਦੀਆਂ ਨੇ।
ਮੱਖੀਆਂ ਸ਼ੇਰ ਉਧਰ ਧੌਣ ਤੇ ਗੋਡਾ ਜਦੋਂ ਆਵੇ ਧੌਣ।
ਸਤਿਕਾਰ ਕੀਤਾ ਜਾ ਰਿਹਾ ਹੈ।
ਭਾਜੀ।
ਸਰੋਪਾ ਪਾ ਦਈਏ।